ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਸੀਂ ਵੇਖ ਰਹੇ ਹੋ Kheti Guide, ਮੈਂ ਹਾਂ ਤੁਹਾਡਾ ਆਪਣਾ ਪਲਵਿੰਦਰ ਸਿੰਘ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ, ਅੱਜ ਸਤੰਬਰ ਮਹੀਨੇ ਦੀ ਪਹਿਲੀ ਤਰੀਕ ਹੈ ਤੇ ਇਸੇ ਮਹੀਨੇ ਦੇ ਵਿੱਚ punjab khetibadi university ludhiana ਆਪਣੇ ਹਾੜੀ ਦੇ ਕਿਸਾਨ ਮੇਲੇ ਕਰਾਉਂਦੀ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਇਹਨਾਂ ਕਿਸਾਨ ਮੇਲਿਆਂ ਬਾਰੇ ਹੀ ਗੱਲਬਾਤ ਕਰਨ ਜਾ ਰਹੇ ਹਾਂ ਅਤੇ ਇਸ ਤੋਂ ਇਲਾਵਾ ਥੋੜ੍ਹੀ ਬਹੁਤ ਗੱਲਬਾਤ ਆਪਾਂ ਇਹਨਾਂ ਮੇਲਿਆਂ ਦੇ ਦੌਰਾਨ ਕਿਹੜੀ ਵੈਰਾਈਟੀ ਦੇ ਬੀਜ ਉਪਲਬਧ ਰਹਿਣਗੇ ਅਤੇ ਉਹ ਕਿਹੜੀ ਕੀਮਤ ਉੱਪਰ ਉਪਲਬਧ ਰਹਿਣਗੇ, ਉਸ ਦੇ ਬਾਰੇ ਆਪਾਂ ਗੱਲਬਾਤ ਕਰਾਂਗੇ ਅਤੇ ਨਾਲ ਹੀ ਤੁਹਾਡੇ ਕੋਈ ਵੀ ਸਵਾਲ ਹੋਣ, ਉਹਨਾਂ ਦੇ ਜਵਾਬ ਤੁਹਾਨੂੰ ਇਸ ਵੀਡੀਓ ਦੇ ਕਮੈਂਟ ਦੇ ਵਿੱਚ ਜਲਦ ਤੋਂ ਜਲਦ ਮੁਹੱਈਆ ਕਰਾਏ ਜਾਣਗੇ, ਤਾਂ ਕਿ ਤੁਹਾਨੂੰ ਕੋਈ ਵੀ ਡਾਊਟ ਹੋਵੇ, ਤੁਹਾਡਾ ਕੋਈ ਵੀ ਡਾਊਟ ਹੋਵੇ, ਉਹ ਆਪਾਂ ਮੇਲੇ ਤੋਂ ਪਹਿਲਾਂ ਹੀ ਕਲੀਅਰ ਕਰ ਸਕੀਏ। ਤਾਂ ਦੋਸਤੋ, ਆਓ ਅੱਜ ਦੀ ਇਸ ਵੀਡੀਓ ਵਿੱਚ ਹੁਣ ਵੱਧਦੇ ਹਾਂ। ਤਾਂ ਦੋਸਤੋ, ਇਹਨਾਂ ਮੇਲਿਆਂ ਦੀ ਸ਼ੁਰੂਆਤ 3 ਸਤੰਬਰ ਤੋਂ ਹੋ ਜਾਵੇਗੀ, ਜੋ ਕਿ ਪਹਿਲਾ ਜੋ ਮੇਲਾ ਹੈ ਇਹਨਾਂ ਦਾ ਉਹ ਨਾਗ ਕਲਾਂ ਜਹਾਂਗੀਰ ਅੰਮ੍ਰਿਤਸਰ ਵਿਖੇ ਲੱਗੇਗਾ। ਉਸ ਤੋਂ ਬਾਅਦ 6 ਸਤੰਬਰ ਨੂੰ ballowal saunkhri, ਫਿਰ 10 ਸਤੰਬਰ ਨੂੰ ਫਰੀਦਕੋਟ ਅਤੇ ਇਸ ਤੋਂ ਬਾਅਦ punjab khetibadi university ludhiana ਦੇ ਆਪਣੇ ਕੈਂਪਸ ਦੇ ਵਿੱਚ 13-14 ਨੂੰ ਇਹ 2 ਦਿਨ ਮੇਲਾ ਲੱਗੇਗਾ। ਫਿਰ 18 ਸਤੰਬਰ ਨੂੰ ਗੁਰਦਾਸਪੁਰ ਵਿਖੇ ਅਤੇ ਉਸ ਤੋਂ ਬਾਅਦ 24 ਸਤੰਬਰ ਨੂੰ rauni patiala ਵਿਖੇ ਮੇਲਾ ਰਹੇਗਾ ਅਤੇ ਆਖਿਰਲਾ ਜੋ ਇਹਨਾਂ ਦਾ ਮੇਲਾ ਗਾ ਉਹ ਬਠਿੰਡਾ ਦੇ ਵਿੱਚ 27 ਸਤੰਬਰ ਨੂੰ ਹੋਵੇਗਾ। ਤਾਂ ਦੋਸਤੋ, ਵੀਡੀਓ ਵਿੱਚ ਅੱਗੇ ਵਧਦੇ ਹੋਏ ਆਪਾਂ ਗੱਲ ਕਰਦੇ ਹਾਂ ਵੈਰਾਈਟੀਆਂ ਦੀ। ਤਾਂ ਕਣਕ ਤੋਂ ਸ਼ੁਰੂਆਤ ਕਰਦੇ ਹਾਂ। ਤਾਂ ਦੋਸਤੋ, ਇਹਨਾਂ ਮੇਲਿਆਂ ਦੌਰਾਨ ਸਾਨੂੰ PVW 826, 824, PVW 766, ਉੱਨਤ PVW 343, PVW 725, 677, 803, PVW 1 zinc ਅਤੇ ਜ਼ਿੰਕ 2, ਇਸ ਤੋਂ ਇਲਾਵਾ PVW 752, 771, 757 ਅਤੇ PVW 660, ਇਹ ਉਹ ਕਣਕ ਦੀਆਂ ਵੈਰਾਈਟੀ ਹਨ ਜੋ ਸਾਨੂੰ ਇਹਨਾਂ ਮੇਲਿਆਂ ਦੇ ਦੌਰਾਨ 20 ਕਿੱਲੋ ਤੋਂ ਲੈ ਕੇ 40 ਕਿੱਲੋ ਦੀ ਪੈਕਿੰਗ ਦੇ ਵਿੱਚ ਮਿਲਣਗੀਆਂ। ਇਹਨਾਂ ਦੀ ਜੋ ਕੀਮਤ ਰਹੇਗੀ ਉਹ 800 ਰੁਪਈਆ 20 ਕਿੱਲੋ ਪੈਕਿੰਗ ਲਈ ਅਤੇ 1600 ਰੁਪਈਆ 40 ਕਿੱਲੋ ਪੈਕਿੰਗ ਲਈ ਨਿਰਧਾਰਤ ਕੀਤਾ ਗਿਆ। ਅਤੇ ਦੋਸਤੋ, ਇਸ ਤੋਂ ਇਲਾਵਾ ਕਣਕ ਦੀਆਂ ਉਹ ਵੈਰਾਈਟੀਆਂ ਜਿਨ੍ਹਾਂ ਦਾ ਸੀਡ ਰੇਟ ਆ ਉਹ ਥੋੜ੍ਹਾ ਜ਼ਿਆਦਾ ਪੈਂਦਾ, ਉਹਨਾਂ ਵਿੱਚ ਹੈ ਜੀ ਉੱਨਤ PVW 550, PVW 869। ਇਹਨਾਂ ਦੀ ਜਿਹੜੀ ਕੀਮਤ ਆ ਉਹ ਸੇਮ ਰਹੇਗੀ, ਪਰ ਇਹਨਾਂ ਦੀ ਪੈਕਿੰਗ ਦਾ ਫਰਕ ਹੈ ਜੀ, ਉਹ ਹੈਗੀ ਆ 22.5 ਸਭ ਤੋਂ ਛੋਟੀ ਪੈਕਿੰਗ ਅਤੇ 45 ਕਿੱਲੋ ਜਿਹੜੀ ਸਭ ਤੋਂ ਜ਼ਿਆਦਾ ਪੈਕਿੰਗ ਸਾਨੂੰ ਮਿਲ ਸਕਦੀ ਹੈ। ਇਸ ਤੋਂ ਇਲਾਵਾ ਇੱਕ PVW 1 ਚਪਾਤੀ ਵੈਰਾਈਟੀ ਹੈ ਕਣਕ ਦੀ, ਜਿਸ ਦੀ ਪੈਕਿੰਗ 10 ਕਿੱਲੋ ਤੋਂ 20 ਕਿੱਲੋ ਮਿਲ ਸਕਦੀ ਹੈ, ਜਿਸ ਦਾ ਜੋ ਰੇਟ ਹੈ ਉਹ 400 ਰੁਪਈਆ 10 ਕਿੱਲੋ ਲਈ ਅਤੇ 800 ਰੁਪਈਆ 20 ਕਿੱਲੋ ਵਾਲੀ ਪੈਕਿੰਗ ਲਈ ਰਹੇਗਾ। ਤਾਂ ਦੋਸਤੋ, ਇਸ ਤੋਂ ਇਲਾਵਾ ਸਾਨੂੰ ਇਹਨਾਂ ਮੇਲਿਆਂ ਦੇ ਦੌਰਾਨ ਜੌਂ ਦੇ ਬੀਜ ਮਿਲਣਗੇ, ਜੋ ਵੈਰਾਈਟੀ ਹੈ PL 807, PL 426 ਅਤੇ PL 891। ਇਹਨਾਂ ਦਾ ਜੋ ਰੇਟ ਹੈਗਾ ਉਹ ਹੋਊਗਾ ਜੀ PL 807 ਅਤੇ 426 ਦਾ ਉਹ 150 ਰੁਪਈਏ ਤੋਂ ਲੈ ਕੇ 540 ਰੁਪਏ ਰਹੇਗਾ ਅਤੇ ਆਪਣੀ PL 891 ਦਾ ਜੋ ਰੇਟ ਰਹੇਗਾ, ਉਹ 200 ਤੋਂ 400 ਦੇ ਵਿੱਚ ਰਹੇਗਾ। ਅੱਗੇ ਛੋਲਿਆਂ ਦੀਆਂ ਵੈਰਾਈਟੀ ਹਨ ਇਹ PVG 8 ਅਤੇ PVG 10। ਇਹ ਸਾਨੂੰ 2 ਤੋਂ ਲੈ ਕੇ 8 ਕਿਲੋ ਦੀ ਪੈਕਿੰਗ ਦੇ ਵਿੱਚ ਮਿਲ ਸਕਦੇ ਹਨ ਅਤੇ ਇਹਨਾਂ ਦਾ ਜੋ ਰੇਟ ਹੋਵੇਗਾ, ਉਹ 250 ਤੋਂ 1000 ਰੁਪਏ ਤੱਕ ਜਾਵੇਗਾ। ਇਸ ਤੋਂ ਇਲਾਵਾ ਦੋਸਤੋ, ਸਾਨੂੰ ਇਹਨਾਂ ਮੇਲਿਆਂ ਦੌਰਾਨ ਮਸਰ, ਤੋਰੀਆ, ਰਾਇਆ ਸਰੋਂ, ਗੋਭੀ ਸਰੋਂ, ਤਾਰਾ ਮੀਰਾ, ਅਲਸੀ, ਬਰਸੀਨ, ਇਹ ਸਾਰੀਆਂ ਫਸਲਾਂ ਦੇ ਬੀਜ ਮਿਲ ਜਾਣਗੇ। ਬਰਸੀਨ ਦੀ ਵੈਰਾਈਟੀ ਹੈ ਦੋਸਤੋ, ਉਹ BL 10 ਤੋਂ ਲੈ ਕੇ BL 10 ਅਤੇ BL 42 ਮਿਲੇਗੀ, ਜੋ ਕਿ 700 ਰੁਪਏ ਦੇ ਵਿੱਚ 2 ਕਿਲੋ ਦੀ ਪੈਕਿੰਗ ਦੇ ਵਿੱਚ ਸਾਨੂੰ ਮੁਹੱਈਆ ਹੋਵੇਗੀ। ਇਸ ਤੋਂ ਇਲਾਵਾ ਜਵੀਂ ਜੋ ਜਿਸ ਦੀ ਵੈਰਾਈਟੀ OL 14, OL 15, OL 16, ਇਹ ਸਾਨੂੰ OL 14 ਅਤੇ 15 ਦੇ ਪੈਕਿੰਗ ਉਹ 5 ਤੋਂ ਲੈ ਕੇ 25 ਕਿਲੋ ਤੱਕ ਮਿਲ ਸਕਦੀ ਹੈ ਅਤੇ OL 16 ਦੀ 5 ਤੋਂ 10 ਕਿਲੋ ਤੱਕ। ਜੋ ਰੇਟ ਦਾ ਫਰਕ ਉਹ ਰਹੇਗਾ ਜੀ, ਉਹ OL 14 ਅਤੇ 15 ਲਈ ਉਹ 320 ਤੋਂ 1600 ਤੱਕ ਜਾਵੇਗਾ ਅਤੇ ਆਪਣੀ OL 16 ਲਈ 400 ਤੋਂ 800 ਰੁਪਈਆ ਅਕੋਰਡਿੰਗ ਪ੍ਰਤੀ ਆਪਣੇ ਪੈਕਿੰਗ ਦੇ ਅਕੋਰਡਿੰਗ। ਇਸ ਤੋਂ ਇਲਾਵਾ ਦੋਸਤੋ, ਦਾਲਾਂ ਦੇ ਤੇਲ ਬੀਜ ਫਸਲਾਂ ਦੀ ਜੋ ਕਿੱਟ ਹੈ, ਉਹ ਸਾਨੂੰ 200 ਰੁਪਈਏ ਵਿੱਚ ਮਿਲ ਜੇਗੀ, ਜਿਸ ਦੇ ਵਿੱਚ ਛੋਲੇ, ਮਸਰ, ਗੋਭੀ ਸਰੋਂ, ਅਲਸੀ ਇਹ ਸਭ ਆ ਜਾਣਗੇ। ਅਤੇ ਇਸ ਤੋਂ ਇਲਾਵਾ ਜੋ ਸਬਜ਼ੀਆਂ ਦੀ ਇਹ ਕਿੱਟ ਹੈ, ਉਹ ਦੋਸਤੋ 100 ਰੁਪਏ ਦੀ ਆਪਾਂ ਨੂੰ ਮਿਲ ਜਾਵੇਗੀ, ਜਿਸ ਦੇ ਵਿੱਚ ਸਾਰੀਆਂ ਹੀ ਸਬਜ਼ੀ ਦੀਆਂ ਫਸਲਾਂ ਆ ਜਾਣਗੀਆਂ। ਅਤੇ ਜੇ ਆਪਾਂ ਗੱਲ ਕਰੀਏ ਆਪਣੀਆਂ ਇਹਨਾਂ ਸਬਜ਼ੀਆਂ ਦੇ ਵਿੱਚੋਂ ਵੈਰਾਈਟੀਆਂ ਦੀ ਗੱਲ ਕਰੀਏ ਤਾਂ ਗਾਜਰ ਦੀਆਂ ਸਾਨੂੰ PC 161, Punjab black beauty, Punjab ਰੌਸ਼ਨੀ, ਪੰਜਾਬ ਜਾਮਣੀ, ਪਿਆਜ਼ ਦੀ PRO 6, PRO 7, Punjab Naroa ਅਤੇ POH 1, ਇਹ ਸਭ ਵੈਰਾਈਟੀਆਂ ਸਾਨੂੰ ਮਿਲਣਗੀਆਂ। ਮੂਲੀ ਦੇ ਵਿੱਚੋਂ ਪੰਜਾਬ ਸਫੈਦ ਮੂਲੀ 2 ਅਤੇ ਟਮਾਟਰ ਦੇ ਵਿੱਚੋਂ ਪੰਜਾਬ ਰੱਤਾ ਅਤੇ ਪੰਜਾਬ ਸਵਰਨਾ, ਇਹ ਵੈਰਾਈਟੀਆਂ ਸਾਨੂੰ ਇਹਨਾਂ ਮੇਲਿਆਂ ਦੌਰਾਨ ਮਿਲਣਗੀਆਂ।
ਤਾਂ ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਇੰਨਾ ਹੀ। ਉਮੀਦ ਕਰਦੇ ਹਾਂ ਅੱਜ ਦੀ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਤਾਂ ਇਸ ਤੋਂ ਇਲਾਵਾ ਦੋਸਤੋ, ਤੁਹਾਡੇ ਜੋ ਵੀ ਸਵਾਲ ਹਨ, ਉਹ ਤੁਸੀਂ ਅੱਜ ਦੀ ਇਸ ਵੀਡੀਓ ਦੇ ਹੇਠਾਂ ਕਮੈਂਟ ਕਰ ਸਕਦੇ ਹੋ, ਜਿਸ ਦੇ ਤੁਹਾਨੂੰ ਜਵਾਬ ਮੇਲੇ ਤੋਂ ਪਹਿਲਾਂ ਮੁਹੱਈਆ ਕਰਾਏ ਜਾਣਗੇ। ਤਾਂ ਦੋਸਤੋ, ਜਿਹੜੇ ਵੀਰਾਂ ਨੇ ਇਸ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਬੇਨਤੀ ਰਹੇਗੀ ਉਹਨਾਂ ਨੂੰ ਕਿ ਇਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਅਜਿਹੀਆਂ ਵੀਡੀਓ ਹੋਰ ਦੇਖਣ ਲਈ। ਤਾਂ ਦੋਸਤੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਹਾਂ ਜਲਦੀ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।